ਵਲਵੀਰ ਕੋਲ ਤੇ ਕਿਹੜੇ ਲੱਕ ਤੁਸੀਂ ਰਹਿਣ ਵਾਲੇ ਹੋ ਨਾਰਕਲੀ ਜਗਤਪੁਰ ਦਿੱਲੀ ਹਾਂ ਦਿੱਲੀ 52 ਕੀ ਵੇਖਿਆ 1984 ਦਾ ਦशक ਨੂੰ ਸਾਡਾ ਕਰ ਦਿਓ ਕੀ ਕੀ ਹਾਲਾਤ ਸੀ ਸਾਡੀ ਕਿੱਦਾਂ ਬਾਕੀ ਨਾਣਦੇ ਜੰਮੀ ਇੱਕਦਮ 4-5000 ਦਾ ਝੂਮ ਆ ਗਿਆ ਤੇ ਉਹ ਪਹਿਲੋਂ ਨਾ ਮੇਰੇ ਕਾਰ ਵਾਲ ਕਾਰ ਵਾਲੇ ਨੇ ਕਹਿੰਦੇ ਜੜੀਲਾ ਨਾ ਆ ਗਿਆ ਤੇ ਹਾਂ ਪੱਥਰ ਲੈ ਕੇ ਖੜੇ ਸੀ ਕਈ ਕੁਝ ਲੈ ਕੇ ਖੜੇ ਸੀ ਮੈਂ ਅੱਗ ਸੇਕ ਰਹੀ ਸੀ ਅੱਗ ਤੋਂ ਚੁੱਕ ਚੁੱਕ ਕੇ ਡਾਂਗਾ ਉਹਨਾਂ ਨੇ ਮਾਰਿਆ ਮੇਰੇ ਬਾਵਾਂ ਕਾਫੀ ਸੱਜੀਆਂ ਹੋਈਆਂ ਸੀ ਕਹਿੰਦੇ ਨਾ ਬੱਚਿਆਂ ਨੂੰ ਮਾਰ ਦੇਣਾ ਤੇ ਮੈਂ ਕਿਹਾ ਪਹਿਲੋਂ ਅਸੀਂ ਮਰਾਂਗੇ ਪਿੱਛੇ ਸਾਡੇ ਬੱਚਿਆਂ ਨਾਲ ਜੋ ਹੋਏਗਾ ਹੋਏਗਾ ਕਿੰਨੇ ਬੱਚੇ ਕਿਦਾ ਜਾਨ ਬਚਾਈ ਆਪਣੀ ਬੜੀ ਮੁਸ਼ਕਲ ਜਾਨ ਬਚਾਏ ਪਿੱਛੋ ਤੱਕ ਵੈਰ ਪਏ ਰੇ ਪਿੱਛੋ ਕਹਿੰਦੇ ਜਦੋਂ ਇਹ ਕੰਮ ਤੋਂ ਤਨਖਾਹ ਲੈ ਆਏਗਾ ਅਸੀਂ ਹਮਲਾ ਬੋਲਾਂਗੇ ਹੋਰ ਕੀ ਕੀ ਹਲਾ ਦੇ ਕਿਦਲੀ ਨੇ ਦਿੱਲੀ ਦੇ ਬੜੇ ਹਲਾ ਆਜੀ ਕੈਂਡੇ ਸੀ ਮਾਰ ਦੇਣਾ ਇਹਨਾਂ ਨੂੰ ਤੇ ਆ ਗੱਲਾਂ ਨਹੀਂ ਕਰਾਉਣਾ ਉਦੋਂ ਬੱਚੇ ਛੋਟੇ ਕਿੰਨੇ ਸੀ ਕਿੰਨੀ ਉਮਰ ਦੇ ਬੱਚਾ ਸੀ ਕਿੰਨੇ ਬੱਚੇ ਰਹੇ ਹੋਏ 18 ਸਾਲ ਦੀ ਸੀ ਲੜਕੀ 13 ਸਾਲ ਦੀ ਸੀ ਤੇ ਇਹਨਾਂ ਬੜੀ ਮੁਸ਼ਕਲ ਸੀ ਜਾਨ ਬਚਾਈ 9 ਮਹੀਨੇ ਅਸੀਂ ਗੁਰਦੁਆਰੇ ਰਹੇ ਹਾਂ ਤੇ ਘਰ ਵਾਲੇ ਨੂੰ ਸੱਟ ਲੱਗੀਆਂ ਜਦੋਂ ਦੇ ਆ ਅਸੀਂ ਉਹਨਾਂ ਦਾ ਸ਼ਿੰਗਾਰ ਸੀ ਕੱਟ ਰਹੇ ਆ ਕੁਸ ਕਰ ਬਸ ਮੋਤਾ ਮਿਲਿਆ ਤੁਹਾਨੂੰ ਜੀ ਮਕਾਨ ਵਿੱਚ ਮਿਲਿਆ ਸੀ ਮਕਾਨ ਵੀ ਖੁੱਸ ਗਿਆ ਪਤਾ ਨਹੀਂ ਲਾ ਕੇ ਜਿਹੜੀ ਕੇ ਜਿਹੜੀ ਦੁਸ਼ਮਨੀ ਹੋਏ ਕਿ ਕੀ ਵਾਇ ਦੋ ਸਾਲਾਂ ਸੀ ਮਕਾਨ ਤੇ ਰਹੇ ਆ ਅੱਛਾ ਤੇ ਪਿਛੇ ਨਾਲ ਲੜਾਈ ਪਤਾ ਨਹੀਂ ਕਲੜਕਲੀ ਹੋ ਗਈ ਜਾਣੇ ਰੱਬ ਕੀ ਹੋਇਆ ਤੇ ਦੋ ਸਾਲ ਤੋਂ ਬਾਅਦ ਉਹਨਾਂ ਫੇਰ ਮਕਾਨ ਖੋਲਿਆ ਸਰਦਾਰ ਜੀ ਕੰਮ ਵੀ ਹਾਤੇ ਸੀ ਸੁਜੀਤ ਸਿੰਘ ਕਲੋਂ ਤਨਖਾਣਾ ਕਮ ਕਰਦੇ ਸੀ ਜੀ ਤਨਖਾਣਾ ਕਮ ਕਰਦੇ ਸੀ ਫਿਰ 35 ਸਾਲ ਤੋ ਨਾ ਕੋਈ ਕੰਮ ਨਹੀਂ ਕੀਤਾ ਜੋ ਚ ਪਹਿਲਾਂ ਚੁੱਤੀਆ ਜੀ ਸਿੱਧੇ ਕੰਮ ਹੋਣਾ ਕੋਲ ਕੀ ਹੋਣਾ ਸੀ ਫਿਰ ਗੁਰਜਵਾਰਿਆਂ ਦੀ ਸੇਵਾ ਸੁਭਾ ਕੱਢਦੇ ਸੀ ਉਹ ਵੀ ਜਰੂਰੀ ਠੀਕ ਹੋਏ ਤੇ ਫਿਰ ਤੋਂ ਪ੍ਰਸ਼ਾਦਾ ਛਕ ਲੈਂਦੇ ਸੀ ਕਿੰਨੇ ਦਿਨ ਚ ਗੁਰਦਵਾਰਾ ਪ੍ਰਸ਼ਾਦੇ ਖਾਦੇ ਸੀ ਕਦੀ ਕਦੀ ਜਾਂਦੇ ਸੀ ਫਿਰ ਵਿਆਹ ਇਹਦਾ ਹੋਇਆ ਦਰਬਾਰ ਸੇ ਉਸਿਧਾ ਸਾਹਿਬ ਜਾਂਦੇ ਸੀ ਤੈਨ ਮੈਂ ਕਹ ਤੁਹਾਨੂੰ ਸਾਟ ਸੁੱਟ ਫੇਰ ਲੱਗ ਜੇ ਤੁਸੀਂ ਘਰ ਬੈਠਿਆ ਕਰੋ ਇੱਥੇ ਗੁਰਦੁਆਰੇ ਚਲ ਜਾਇਆ ਕਰੋ ਇੱਕ ਫੇਰ ਨਿਆ ਸਤਾ ਤੁਹਾਡੀ ਉਮਰ ਕਿੰਨੀ ਹੈ ਮੇਰੀ 78 ਸਾਲ ਦੀ ਤੁਸੀਂ ਘਰ ਚ ਕਮੌਕ ਮੌਣ ਕਿਨੇ ਜੀ ਕਰਦੇ ਦੋ ਜਣੀਆਂ ਮੈਂ ਤੇ ਮੇਰੀ ਨੋਆ ਹਾਂ ਤੁਸੀਂ ਕੀ ਕਰਦੇ ਹੋ ਮੈਂ ਵੀ ਘਰਾਂ ਦਾ ਕੰਮ ਕਰਦੀ ਹਾਂ ਉਹ ਵੀ ਘਰਾਂ ਦਾ ਕੰਮ ਕਰਦੀ ਹਾਂ ਸੇ ਕਿ ਲੱਗਦਾ ਹੈ ਸਭ ਨੂੰ ਆਰਾਮ ਕਰਨਾ ਚਾਹੀਦਾ ਹੋਣਾ ਆਰਾਮ ਤੇ ਕਰਨਾ ਚਾਹੀਦਾ ਹੈ ਪਰ ਕਰਮਾਂ ਨਾਲ ਹੋ ਜਾਇਆ ਵੇਜਾਵੀ ਨਹੀਂ ਠੀਕ ਤੇ ਫਿਰ ਕੰਮ ਤੇ ਕਰਨਾ ਹੀ ਪੈਣਾ ਹੈ ਕਰਾਇਆ ਦੇਣਾ ਮੁਖਾਨ ਦਾ। ਕਦੇ ਹਾਲਾਤ ਬੜੇ ਮਾੜੇ ਆ। ਪਾਣੀ ਦੀ ਵੀ ਚੰਗੀ ਆ। ਪਾਣੀ ਵੀ ਨਹੀਂ ਘਰ ਲੋਕਾਂ ਨੇ ਕਹਿੰਦਾ ਜੇ ਪਾਣੀ ਵੀ ਪੜਨਾ ਹੈ, ਕਈ ਕੁਝ ਕਰਨਾ। ਕੀ ਮੰਗਾ ਦੁ ਸਰਕਾਰ ਤੋਂ? ਅਜੇ ਜੇ ਕਰਨੇ ਆ ਵੀ ਚਲੋ। ਜੋ ਥੋੜੀ-ਬੋਤੀ ਮਦਦ ਆ ਮਿਲ ਜੇ। ਤੇ ਚਲੋ ਸਿੱਧਾ ਆਸਰਾ ਹੀ ਮਿਲ ਜੇ। ਆਸਰਾ ਹੀ ਮਿਲ ਜੇ ਚਲੋ ਮੈਂ ਤੇ ਕੱਟ ਲਿਆ ਉਹਨਾਂ ਬੱਚੇ ਆ ਬੱਚਿਆਂ ਕਰਕੇ ਮੁਸ਼ਕਲ ਆ ਤੁਹਾਨੂੰ ਕੰਪਨਸ਼ ਲੱਗੀ ਥੜੀ ਨੂੰ ਬਟਾਫਾ ਹੀ ਲੱਗਦੀ ਆ ਚੰਗਾ ਬਿਲਦ ਲੱਗੀ ਨਹੀਂ ਪਾਸੇ ਹੋਰ ਜਕੱਟੀ ਵੀ ਕੀ ਨਾਮ ਹੈ ਕੁਲਦੀਪ ਸਿੰਘ ਜੀ ਸਿੰਘ ਜੀ ਕਿਥੇ ਰਹਿਣ ਵਾਲੇ ਜਗੜਪੁਰ ਦਿੱਲੀ ਦੇ ਹੋ ਦਿੱਲੀ ਦੇ ਹਾਂਜੀ ਜਗੜਪੁਰ ਇਹ ਕੀ ਦਿੱਲੀ ਦਾ ਕੀ ਹਾਲਾਤ ਜੀ ਇੱਥੇ ਜਿੰਦਗੀ ਜਿਵੇਂ ਆ ਰਹੀ ਜੀ ਡੀਡੀ ਜੀ ਬਹੁਤ ਮਾੜੇ ਹਾਲਾਤ ਦੇਖੇ ਮਸਾਂ ਹੀ ਆਪਾਂ ਜਾਨਾ ਬਚਾ ਕੇ ਉਥੋਂ ਨਿਕਲੇ ਆ ਬੜੀ ਜੀ ਜੀ ਵੀ ਹਟ ਅਬ ਬੈ ਡੰਗ ਡੰਗ ਮਾਰ ਕੇ ਰਾਤ ਮੈਂ ਫੋਰ ਜਿੱਤੇ ਗਏ ਮੈਨੂੰ ਕਹਿੰਦੇ ਸੀ ਅਗਲੇ ਲਾਰੇ ਬਸ ਸੱਪ ਦਾ ਬਚਾਈ ਨੂੰ ਮਾਰੋ ਕੁੱਟ ਲਿਓ ਆ ਗੱਲ ਗਾਲ 5000 ਦਾ ਹਜੂਮ ਨਹੀਂ ਸੀ ਲੱਗੇ ਤੇ ਆਹ ਕਾਰ ਕੈਂਨੀਆਂ ਪਟੋਲ ਦੀਆਂ ਕੈਂਨੀਆਂ ਅੱਗੇ ਹਟਾਵੇ ਜੋ ਟਾਇਰ ਗਲਜ ਪਾ ਗਏ ਅਗਲੇ ਆਂਡੇ ਕਹਦੇ ਹੀ ਬਸ ਜਦੋਂ ਮੈਂ ਭੱਜ ਕੇ ਭੱਜ ਗਏ ਮੈਂ ਕਿ ਜਾਨ ਬਚਾਈ ਗੁਰਦਵਾਰੇ ਸਾਨੂੰ 9 ਮਹੀਨੇ ਗੁਰਦਵਾਰੇ ਸਾਹਿਬ ਆ ਪੱਕ ਕੱਟੇ ਜਾਣ ਦਾ ਉਹਦੇ 17 18 18 ਕਿਸਾਲ ਨੂੰ ਮਤਲਬ ਹਾਂ ਜੀ ਕਿ ਕਿਹੜਾ ਆਪਣਾ ਵਾਕਿਆ ਵਿੱਚ ਹਾਂ ਜੀ ਹਾਂ ਜੀ ਬਹੁਤ ਮਜਰੋ ਤੇ ਗਰੂ ਕੰਮ ਜਦੋਂ ਹੂੰ ਬਹੁਤ ਜਿਆਦਾ ਮਾੜਿਆ ਮਾੜਿਆ ਹਾਲਾਤ ਹੀ ਮੋੜੇ ਮਾੜਿਆ ਹਾਲਾਤ ਅਜੋ ਅੱਜ 40 ਸਾਲ ਤਕਰੀਬ ਹੋ ਗਏ ਆ ਸਾਨੂੰ ਕਹਿੰਦੇ ਹਾਲਾਤੇ ਕੋਈ ਨਰੇ ਨੇ ਕਹਦਾ ਕੋਈ ਕੋਈ ਸੈਟਿੰਗ ਨਹੀਂ ਹੋਈ ਕੱਲ ਦੀ ਕੋਈ ਕੁਛ ਨਹੀਂ ਕੋਈ ਕੰਮ ਕਰ ਨਹੀਂ ਸੈਟ ਕੋਈ ਮਾਦਾ ਨਹੀਂ ਬਜ਼ੁਰਗ ਮਾਦਾ ਕੋਲੋਂ ਵੀ ਕੰਮ ਨਹੀਂ ਹੁੰਦਾ ਸਾਡੇ ਕੋਲ ਕੀ ਮੰਗ ਕਰਦੇ ਹੋ ਕੰਮ ਉਹ ਮਾਦਾ ਮੰਗ ਸਰਕਾਰ ਕੋ ਕਰਦੇ ਜੋ ਸੈਲਕਾਵਾ ਦਿੱਤਾ ਜਾਵੇ ਕੁਝ ਕੋ ਜੋ ਉਸ ਤੋਂ ਖੁੱਲ ਕੇ ਸਾਨੂੰ ਬੰਦੀ ਉਹ ਦਿੱਤੀ ਜਾਵੇ ਜੀ ਇਹ ਤੇ ਬਚੇ ਨਾ ਨਾ ਕਰਾਇਆ ਹੈ ਹਾਂ ਇਹ ਤੇ ਮਾਦਾ ਹੀ ਜੀ ਤਾਂ ਪਰਿਵਾਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਕੋਲ ਕੰਮ ਕਰਦਾ ਮੈਂ ਕਰਦੀ ਹਾਂ ਬਹੁਤ ਕੁਝ ਕਰਦੀ ਹਾਂ ਕਿੰਨੇ ਪੈਸੇ ਲੈ ਜਾਂਦੇ ਹਾਂ

ਆਪਕਾ ਪਤਾ ਹੈ ਕਿ ਆਪਾ ਕੋਰਡਾ ਨਹੀਂ ਆਉਂਦੇ ਫਿਰ ਆਉਨੇ ਕਦੇ ਦਿਨ ਚੋਂ ਆ ਕੇ ਕਰਦੇ ਸਾਰਾ ਸਭ ਸਮਾਂ ਲਾ ਲਾਜ਼ਮੀ ਕਰੋਨੇ ਕੱਲ ਨੂੰ ਤੁਹਾਨੂੰ ਕਾਰਟ ਵਾਲਾ ਵੀ ਕਰਾ ਕੇ ਦੇਣਾ ਨਾਮ ਜੀ ਕੋ ਨਾਮੇ ਜੀ ਮੇਰਾ ਕੀ ਲੱਗਦੀ ਮਾਤਾ ਜੀ ਤੁਹਾਡੇ ਮੇਰੇ ਨਾਨੀ ਜੀ ਲੱਗਦੇ ਨੇ 1984 ਦੇ ਵਿੱਚ ਜੋ ਵਾਕਿਆ ਹੋਇਆ ਕਿ ਤੁਸੀਂ ਦੱਸੋ ਕੀ ਬਿਆਨ ਕਰੋ ਹਾਂ ਜੀ 1984 ਦੇ ਵਿੱਚ ਕਿ ਜਿੱਦਾਂ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜੋ ਆਪਰੇਸ਼ਨ ਬਲੂ ਸਟਾਰ ਹੋਇਆ ਤੇ ਇੰਦਰਾ ਗਾਂਧੀ ਇੰਦਰਾ ਗਾਂਧੀ ਕਾਂਡ ਹੋਇਆ ਤੇ ਉਸ ਤੋਂ ਬਾਅਦ ਜੋ ਕਾਫੀ ਸਿੱਖ ਪਰਵਾਸੀ ਜਿਹੜੇ ਆਪਣੇ ਪਰਿਵਾਰਾਂ ਨਾਲੋਂ ਵਿਛੜ ਗਏ ਤੇ ਕਈਆਂ ਦਾ ਕਤਲੇਆਮ ਹੋ ਗਿਆ ਕਈ ਪਰਿਵਾਰ ਹੀ ਇੱਕ ਦੂਜੇ ਤੋਂ ਹਮੇਸ਼ਾ ਲਈ ਵਿਛੜ ਗਏ ਤੇ ਜੋ ਮੇਰਾ ਪਰਿਵਾਰ ਹੈ ਇਹ ਵੀ 1984 ਦੇ ਦੰਗਿਆਂ ਦੇ ਵਿੱਚੋਂ ਫੀੜਿਤ ਹੈ ਤੇ ਉਸ ਟਾਈਮ ਤੇ ਆਪਣੀ ਜਾਨ ਬਚਾਉਣ ਲਈ 2-3 ਸਾਲ ਗੁਰਦੁਆਰਿਆਂ ਦੇ ਵਿੱਚ ਇਹਨਾਂ ਨੇ ਸਟੇ ਕੀਤਾ ਤੇ ਉਸ ਤੋਂ ਬਾਅਦ ਇਹਨਾਂ ਨੇ ਅੰਮ੍ਰਿਤਸਰ ਮੂਵ ਕੀਤਾ ਜਿੱਥੇ ਕਿ ਇਹਨਾਂ ਨੂੰ ਸਰਕਾਰ ਵੱਲੋਂ ਪਲਾਟ ਵੀ ਮਿਲਿਆ ਤੇ ਸਰਕਾਰੀ ਪਲਾਟ ਮਿਲਣ ਦੇ ਕੁਝ ਟਾਈਮ ਬਾਅਦ ਹੀ ਕਿਸੇ ਕੁਝ ਸਰਕਾਰੀ ਅਫਸਰਾਂ ਵੱਲੋਂ ਜਾਂ ਲੋਕ ਕਿਸੇ ਵੱਲੋਂ ਧੱਕੇ ਨਾਲ ਇਹਨਾਂ ਕੋਲੋਂ ਜੋ ਪਲਾਟ ਹੈ ਉਹ ਖਾਲੀ ਕਰਵਾ ਲਿਆ ਗਿਆ ਜਿਹੜਾ ਕਿ ਹਾਊਸਿੰਗ ਬੋਰਡ ਕਲੋਨੀ ਦੇ ਵਿੱਚ ਹੀ ਹੈ ਤੇ ਉਹ ਅ ਬਸ ਇੱਕ ਅਪੀਲ ਹੈ ਆਪਣੇ ਜੋ ਵੀ ਸਿੱਖ ਕਮਿਊਨਿਟੀ ਸਿੱਖ ਪੰਜਾਬੀ ਐਂਡ ਦਾ ਐਨ ਆਰ ਆਈਸ ਹੈਗੇ ਨੇ ਕਿ ਜਿਹੜੇ ਵੀ ਇਹਨਾਂ ਦੀ ਇਹਨਾਂ ਨੂੰ ਇਹਨਾਂ ਦਾ ਹੱਕ ਦਿਵਾ ਸਕਦੇ ਨੇ ਇੱਕ ਇਹਨਾਂ ਦਾ ਜੋ ਲਾਈਫ ਸਟਾਈਲ ਆ ਉਹਦੇ ਉਹਨੂੰ ਥੋੜਾ ਇੰਪਰੂਵ ਕਰ ਸਕਦੇ ਨੇ ਉਹ ਮਦਦ ਲਈ ਅੱਗੇ ਆ ਸਕਦੇ ਨੇ ਤੇ ਅਗਰ ਕੋਈ ਇਹਨਾਂ ਦੀ ਲੀਗਲੀ ਟੋਟ ਤੇ ਵੀ ਹੈਲਪ ਕਰ ਸਕਦਾ ਹੈ ਤੇ ਤਾਂ ਵੀ ਬਹੁਤ ਬਹੁਤ ਧੰਨਵਾਦੀ ਹੋਵਾਂਗੇ ਕੋਈ ਕੰਟੈਕਟ ਨੰਬਰ ਜਾਂ ਐਡਰੈਸ ਵਗੈਰਾ ਦੱਸੋ ਜੀ ਅਗਰ ਕਿਸੇ ਨੇ ਪਰਵਾਦ ਨੂੰ ਮਿਲਣਾ ਹੋਵੇ ਤਾਂ ਉਹ ਹਾਊਸਿੰਗ ਬੋਰਡ ਕਲੋਨੀ 103 ਨੰਬਰ ਕੁਆਟਰ ਅ ਰਣਜੀਤ ਐਵੈਨਿਊ ਅੰਮ੍ਰਿਤਸਰ ਆ ਕੇ ਮਿਲ ਸਕਦਾ ਹੈ ਸੰਪਰਕ ਨੰਬਰ ਸੰਪਰਕ ਨੰਬਰ ਹੈ 95011 98906 9501198906 ਤੇ ਮੈਂ ਬਹੁਤ ਹੀ ਧੰਨਵਾਦੀ ਆ ਸਾਰੀ মিডিਆ ਟੀਮ ਦਾ ਵੀ ਕਿ ਇਹ ਇਹਨਾਂ ਨੇ ਅਗਰ ਮੈਂ ਆਪਣਾ ਦਰਦ ਬਿਆਨ ਕਰਨਾ ਚਾਹਿਆ ਤੇ ਇਹਨਾਂ ਨੇ ਆ ਕੇ ਸਾਡੀ ਸਾਰ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੀ ਟੀਮ। ਦੇਖੋ ਅੱਜ ਉਸ ਪਰਿਵਾਰ ਕੋਲ ਆਏ ਆ ਜੋ ਦੰਗਾ ਪੀੜਿਤ ਪਰਿਵਾਰ ਨੇ। ਜੋ ਸੁੱਖ ਸਹੂਲਤਾ ਸਰਕਾਰ ਵੱਲੋਂ ਇਹਨਾਂ ਨੂੰ ਮਿਲਦੀਆਂ ਚਾਹੀਦੀਆਂ ਸੀ ਉਹ ਮਿਲੀਆਂ ਨਹੀਂ। ਤੇ ਸਾਡੀ ਭੈਣ ਨੇ ਮਾਪਰੀਤ ਭੈਣ ਨੇ ਸਾਡੀ ਨੇ ਜਦੋਂ ਸਾਡੇ ਤੱਕ ਪਹੁੰਚ ਕੀਤੀ ਸਾਨੂੰ ਪਤਾ ਲੱਗਾ ਤੇ ਅੱਜ ਅਸੀਂ ਦੇਖਣ ਆਏ ਆ ਇੱਕ ਤੇ ਮਾਤਾ ਜੀ ਜਿਨ੍ਹਾਂ ਦੀ ਅਸੀਂ 85 ਸਾਲ ਉਮਰ ਹੋ ਗਈ ਹੈ ਉਹਨਾਂ ਕੋ ਚੱਲਿਆ ਨਹੀਂ ਜਾਂਦਾ ਚੰਗੀ ਤਰ੍ਹਾਂ। ਫਿਰ ਉਹਨਾਂ ਦੇ ਬੇਟਾ ਵਾ ਉਹਨਾਂ ਦੀ ਬਹੁਤ ਜ਼ਿਆਦਾ ਹਾਰਟ ਦੀ ਪ੍ਰੋਬਲਮ ਹੈ। ਔਰ ਇਲਾਜ ਨਹੀਂ ਕਰਵਾ پا ਰਹੇ ਹੋ। ਔਰ ਸਾਡੀ ਭੈਣ ਨੇ ਬੜੀ ਦਲੇਰੀ ਕਰਕੇ ਇਹਨਾਂ ਨੂੰ ਸਾਰੇ ਪਰਿਵਾਰ ਨੂੰ ਸਾਹਮਣੇ ਰੱਖਿਆ ਤੇ ਅੱਜ ਜਿੰਨੀਆਂ ਵੀ ਸੁੱਖ ਸਹੂਲਤਾ ਸੀ ਉਹਨਾਂ ਤੋਂ ਬਿਲਕੁਲ ਹੀ ਵਾਂਝੇ ਨੇ ਰੈੱਡ ਕਾਰਡ ਬਣਿਆ ਇਹਨਾਂ ਦਾ ਔਰ ਮੈਂ ਆਪਣੀ ਸਿੱਖ ਕੌਮ ਨੂੰ ਆਪਣੇ ਲੋਕਾਂ ਨੂੰ ਸਮਾਜ ਸੇਵੀਆਂ ਨੂੰ ਐਨ ਆਰ ਆਈ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰ ਕਿ ਭਰਾਓ ਅੱਜ ਉਹ ਵੇਲਾ ਵਾ ਅਸੀਂ ਆਪਣੇ ਉਹਨਾਂ ਪਰਿਵਾਰਾਂ ਨਾਲ ਖੜੀਏ ਜਿਨ੍ਹਾਂ ਨੇ ਵਿਚਰਿਆਂ ਨੇ ਉਹ ਸਜ਼ਾ ਹੰਢਾਈ ਆ ਜਿਹੜੀ ਕਿ ਉਹਨਾਂ ਨੂੰ ਨਹੀਂ ਸੀ ਮਿਲਣੀ ਚਾਹੀਦੀ ਜਿਨ੍ਹਾਂ ਦਾ ਕੋਈ ਕਸੂਰ ਹੀ ਨਹੀਂ ਸੀ ਤੇ ਅਜ ਉਹਨਾਂ ਦਾ ਬੜਾਪਾ ਔਰ ਗਾੜੀ ਉਹਨਾਂ ਦਾ ਜਿਹੜਾ ਬੇਟਾ ਵਾ ਉਹਦੇ ਵੀ ਬੜੇ ਬੁਰੇ ਹਾਲਾਤ ਨੇ ਤੇ ਕਿਰਾਏ ਤੇ 2500 ਰੁਪਏ ਦਾ ਘਰ ਆ ਘਰ ਚ ਖਾਣ ਲਈ ਕਦਾਣਾ ਨਹੀਂ ਬਹੁਤ ਹੀ ਬੁਰੇ ਹਾਲਾਤ ਨੇ ਮੈਂ ਆਪ ਜਦੋਂ ਆ ਕੇ ਵੇਖਿਆ ਬੜੇ ਦਿਨਾਂ ਦਾ ਸਾਡੀ ਭੈਣ ਨੇ ਕਿਹਾ ਸੀ ਅੱਜ ਵੇਖਿਆ ਔਰ ਬਹੁਤ ਸਾਰੇ ਮੀਡੀਆ ਵਾਲੇ ਵੀਰਾਂ ਨੂੰ ਵੀ ਇਹਨਾਂ ਨੇ ਬੇਨਤੀ ਕੀਤੀ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਔਰ ਗੁਰੂ ਰਾਮਦਾਸ ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ ਤੁਸੀਂ ਇਸ ਪਰਿਵਾਰ ਦੀ ਸਾਰ ਲਈ ਕਿਉਂਕਿ ਤੁਹਾਡੀ ਵੀ ਇਹ ਸੇਵਾ ਵਾ ਜਿਹੜਾ ਤੁਸੀਂ ਆ ਕੇ ਪਰਿਵਾਰ ਦੀ ਸਾਰ ਲਈ ਔਰ ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਭਰਾਓ ਆਪਾਂ ਮਦਦ ਕਰੀਏ ਇਸ ਪਰਿਵਾਰ ਦੀ ਮਦਦ ਆਪਾਂ ਕਰਨੀ ਜਿੰਨੇ ਜੋਗਾ ਮੈਂ ਹੈਗਾ ਮੈਂ ਕਰੂੰਗਾ ਜਿੰਨੇ ਜੋਗੇ ਤੁਸੀਂ ਜੇ ਇੱਥੇ ਡਾਇਰੈਕਟ ਹੀ ਆਓ ਜਿੰਨੀ ਜਿੰਨੀ ਮਦਦ ਕਰ ਸਕਦੇ ਜੇ ਕਿਉਂਕਿ ਜੇ ਅਸੀਂ ਆਪਣੇ ਲੋਕਾਂ ਨਾਲ ਹੀ ਨਹੀਂ ਖੜਾਂਗੇ ਤੇ ਫਿਰ ਬਹੁਤ ਮਾੜੀ ਗੱਲ ਹੈ ਕਿਉਂਕਿ ਫਿਰ ਸਾਨੂੰ ਦੂਜੇ ਦੇਸ਼ਾਂ 'ਚ ਜਾ ਕੇ ਲੰਗਰ ਲਾਉਂਦਾ ਕੋਈ ਫਾਇਦਾ ਨਹੀਂ ਕੋਈ ਫਾਇਦਾ ਨਹੀਂ ਲੋਕਾਂ ਦੀ ਮਦਦ ਕਰਨ ਦਾ ਦੂਜੀਆਂ ਕੰਟਰੀਆਂ 'ਚ ਜਾ ਕੇ ਜੇ ਆਪਣੇ ਲੋਕਾਂ ਦੇ ਨਾਲ ਹੀ ਨਹੀਂ ਖਲੋ ਸਕਦੇ ਅੱਜ ਲੋੜ ਐ ਇਸ ਪਰਿਵਾਰ ਨੂੰ ਆਪਣੇ ਕਰਕੇ ਕਿਸੇ ਪਰਵਾਹ ਦੀ ਜ਼ਿੰਦਗੀ ਬਚ ਸਕਦੀ ਆ ਔਰ ਮੈਂ ਕੱਲ ਨੂੰ ਇਸ ਪਰਿਵਾਰ ਨੂੰ ਡੀਸੀ ਸਾਹਿਬ ਕੋ ਲੈ ਕੇ ਜਾਊਂਗਾ ਮੇਰੇ ਸਰ ਦੇ ਕੋ ਔਰ ਜਿਹੜੀਆਂ ਸੁੱਖ ਸਹੂਲਤਾਂ ਇਹਨਾਂ ਦੀਆਂ ਬਣਦੀਆਂ ਇਹਨਾਂ ਦਾ ਹੱਕ ਬਣਦਾ ਉਹ ਆਖਰੀ ਸਾਹ ਤੱਕ ਲੜਕੇ ਨਾਲ ਮਲਵਾਊਂਗਾ ਸੁੱਖ ਸਹੂਲਤਾਂ ਸਹਿਯੋਗ ਕਰੋ ਉਹਦੇ ਵਿੱਚ ਬਿਲਕੁਲ ਜੀ ਤੁਹਾਨੂੰ মিডিਆ ਨੂੰ ਨਾਲ ਲੈ ਕੇ ਜਾਊਂਗਾ ਔਰ ਜਿਨੇ ਜੋਗਾ ਹੈਗਾ ਨਾਲ ਖੜਾ ਵਾਂ ਕਿਉਂਕਿ ਜੇ ਸਾਡੀ ਭੈਣ ਨੇ ਇੱਡਾ ਵੱਡਾ ਉਪਰਾਲਾ ਕਰਕੇ ਆਪਣੇ ਪਰਿਵਾਰ ਨੂੰ ਸਾਮਕੇ ਇਥੋਂ ਤੱਕ ਲੈਣ ਦਾ ਤੁਹਾਡੇ ਜਰੀਏ ਤੇ ਹੁਣ ਸਾਡਾ ਫਰਜ਼ ਬਣਦਾ ਵਾ ਜਦੋਂ ਦਿਨ ਚੜੇ ਉਦੋਂ ਸਵੇਰ ਆ ਹੁਣ ਸਾਡਾ ਸਾਰਿਆਂ ਦਾ ਫਰਜ ਹੈ ਕਿ ਅਸੀਂ ਆਪਣੇ ਭੈਣ ਦਾ ਸਾਥ ਦੇਈਏ ਇਸ ਪਰਿਵਾਰ ਦਾ ਸਾਥ ਦੇਈਏ ਸਾਡਾ ਸਾਰਿਆਂ ਦਾ ਮੁੱਢਲਾ ਫਰਜ ਹੈ ਔਰ ਸਿੱਖ ਕੌਮ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਸਰਬੱਤ ਦਾ ਭਲਾ ਮੰਗਣ ਵਾਲੇ ਲੋਕਿਆਂ ਸੀ ਔਰ ਭਰਾਓ ਜੇ ਆਪਣੇ ਹੀ ਲੋਕ ਇਨਾਂ ਹਾਲਾਤਾਂ ਚ ਰਹਿਣਗੇ ਸਾਡੇ ਲਈ ਬਹੁਤ ਮਾੜੀ ਗੱਲ ਹੈ ਸਾਡੇ ਕਿਸੇ ਵੀ ਕੀਤੇ ਕੰਮ ਨੂੰ ਕੋਈ ਫਾਇਦਾ ਨਹੀਂ ਜੇ ਅਸੀਂ ਆਪਣੇ ਲੋਕਾਂ ਨਾਲ ਹੀ ਨਿਕਲੋ ਸਕਦੇ ਔਰ ਮੈਂ ਸਾਰੇ মিডিਆ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜੋ ਅੱਜ ਇਸ ਪਰਿਵਾਰ ਨਾਲ ਖੜਾ ਹੋਇਆ ਧੰਨਵਾਦ